ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ INSTAGRAM, Facebook page Sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ 5-7 ਫੋਟੋਆਂ ਜਾਂ 2 ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number ਤੇ ਭੇਜੋ, ਤੁਹਾਡੀ ਐਡ ਫ੍ਰੀ ਕੀਤੀ ਜਾਊਗੀ। trolley ਵਿਕਾਊ ਹੈ ਜੀ। ਸਾਈਜ਼ ਹੈਗਾ 16 ਬਾਈ 7 ਫੁੱਟ ਦਾ। ਤਾਰਾ ਸਿੰਘ ਬਿਲਗੇਵਾਲ ਦੀ ਬਣੀ ਹੋਈ ਆ। ਡਬਲ ਟੈਰੀ ਆ, ਹਿੱਸਾ ਰੇਲ ਵਾਲਾ ਆ। 10 ਨਟੀ ਹੱਬ ਆ। ਟਾਇਰ ਹੈਗੇ ਇਹਦੇ 50%, ਸੀਲ ਦਾ ਲੋਹਾ ਲੱਗਾ ਆ। ਡਿਮਾਂਡ ਇਹਦੀ ਹੈਗੀ ਆ ਸਿਰਫ 3,75,000 ਰੁਪਏ, ਮਾਣ ਤਾਣ ਵੀ ਹੋ ਜਾਊਗਾ। ਏਰੀਆ ਹੈਗਾ ਫਗਵਾੜਾ, ਪੰਜਾਬ ਦਾ। ਜ਼ਿਆਦਾ ਜਾਣਕਾਰੀ ਲਈ ਕਾਲ ਕਰੋ 82642 04752, 82642 04752।